ਉਹ ਮੈਂ ਹਲੇ ਰੁਕਣਾ ਸੀ ਇੰਦੌਰ ਹੋਰ, ਤੇ ਭਾਜੀ ਹੁਣਾਂ ਨੇ ਮੈਨੂੰ ਜਾਂਦੇ ਹੋਏ ਵਕਤ ਚੱਕ ਕੇ ਪੰਜਾਬ ਲੈ ਕੇ ਜਾਣਾ ਸੀਗਾ, ਪਰ ਉਹ ਕਹਿੰਦੇ ਸੀ ਜਾਂਦੇ ਹੋਏ ਵੇਲੇ ਅਸੀਂ ਹੋਰ ਰੂਟ ਥਾਣੀ ਜਾਣਾ ਆ, ਸੋ ਇਸ ਲਈ ਉਹਨਾਂ ਨੇ ਮੈਨੂੰ ਕੱਲ੍ਹ ਹੀ ਸ਼ਾਮੀਂ ਉੱਥੋਂ ਚੱਕ ਲਿਆ ਤੇ ਨਾਲ ਮਹਾਰਾਸ਼ਟਰ ਨੂੰ ਅਸੀਂ ਤੁਰ ਪਏ। ਤਾਂ ਰਾਤੀ ਅਸੀਂ 200 ਕਿਲੋਮੀਟਰ ਦੀ ਵਾਟ ਕੱਢ ਕੇ ਅਸੀਂ ਇੱਕ ਸ਼ਹਿਰ ਆਉਂਦਾ ਮਹਾਰਾਸ਼ਟਰ ਦੇ ਵਿੱਚ ਧੁਲੀਆ, ਧੁਲੀਆ ਉੱਥੇ ਰੁਕੇ ਸੀ। ਅਸੀਂ ਰੁਕੇ ਕਿੱਥੇ ਸੀ? ਅਸੀਂ ਰੁਕੇ ਗੁਰਦੁਆਰਾ ਸਾਹਿਬ। ਆਹ ਦੇਖੋ ਤੁਸੀਂ, ਬਹੁਤ ਸੋਹਣਾ ਗੁਰਦੁਆਰਾ ਆ, ਗੁਰਦੁਆਰਾ ਗੁਰੂ ਨਾਨਕ ਸਾਹਿਬ ਜੀ ਧੁਲੀਆ। ਸੋ ਇੱਥੇ ਦੀ ਪ੍ਰਾਪਰਟੀ ਵੀ ਬਹੁਤ ਜ਼ਿਆਦਾ ਵੱਡੀ ਆ। ਸੋ ਉਹ ਉੱਪਰ ਅਸੀਂ ਲਿਆ ਸੀ ਕਮਰਾ ਰਾਤੀ ਏਸੀ ਵਾਲਾ। ਸੋ ਇੱਕ ਕਮਰੇ ਦਾ ਏਸੀ ਚੱਲਿਆ ਨਹੀਂ ਸੀ, ਫਿਰ ਅਸੀਂ ਦੂਜਾ ਰੂਮ ਚੇਂਜ ਕਰਕੇ ਉਹਦੇ ਵਿੱਚ ਸੌਂ ਗਏ ਸੀ। ਸੋ ਆਹ ਆਪਣੀ ਹੈਗੀ ਗੱਡੀ, ਭਾਜੀ ਹੁਣੇ ਖੜ੍ਹੇ ਆ। ਸੋ ਹੁਣ ਇੱਥੋਂ ਚੱਲਾਂਗੇ, ਰਸਤੇ 'ਚ ਕਰਾਂਗੇ ਨਾਸ਼ਤਾ, ਤੇ ਨਾਸ਼ਤਾ ਕਰਕੇ ਜਿੱਥੇ ਅਸੀਂ ਜਾਣਾ ਆ ਉਹ ਬਾਟ ਵੀ ਬਹੁਤ ਜ਼ਿਆਦਾ ਆ। ਅੱਜ ਸ਼ਾਮ ਦੇ ਤਕਰੀਬਨ ਵੱਜ ਜਾਣੇ ਆ, 6-7 ਵੱਜ ਹੀ ਜਾਣੇ ਆ ਸਾਨੂੰ ਪਹੁੰਚਦਿਆਂ ਨੂੰ। ਸੋ ਪਹੁੰਚਦੇ ਆ ਮਹਾਰਾਸ਼ਟਰ। ਕਰਨਾ ਸੀ ਐਮਪੀ ਐਕਸਪਲੋਰ ਕਰਾਂਗੇ ਅੱਜ, ਮਹਾਰਾਸ਼ਟਰ ਐਕਸਪਲੋਰ ਜਾ ਕੇ ਦੇਖਦੇ ਆ। ਐਕਚੁਅਲੀ ਇਹਨਾਂ ਨੇ ਕੁਝ ਪਾਰਟੀਆਂ ਨੂੰ ਵੀ ਮਿਲਣਾ ਹੈ ਤੇ ਉੱਥੇ ਕਿਸੇ ਦਾ ਵਿਆਹ ਵੀ ਆ, ਉਹ ਵੀ ਅਟੈਂਡ ਕਰਨ ਚੱਲੇ ਆ। ਸੋ ਦੇਖਦੇ ਆ ਅੱਜ। ਮਾਮਾ ਜੀ, ਆਹ ਸਹੀ ਆ ਜਿਹੜਾ ਤੁਸੀਂ ਸ਼ਾਰਟ ਪਾਇਆ ਥੱਲੇ, ਇਹਨਾਂ ਬੰਦਾ ਕੰਫਰਟੇਬਲ ਰਹਿੰਦਾ ਗੱਡੀ ਦੇ ਵਿੱਚ।
ਅੱਜ ਹੀ ਪਾਇਆ ਮੈਂ ਵੈਸੇ ਤਾਂ।
ਅੱਛਾ ਜੀ।
ਪਾਇਆ ਪਹਿਲਾਂ।
ਅੱਛਾ ਜੀ। ਨਹੀਂ, ਬਾੜ ਜ਼ਿਆਦੀ ਆ ਨਾ, ਇਹ 'ਚ ਕੰਫਰਟੇਬਲ ਰਹਿੰਦਾ ਬੰਦਾ ਬੈਠਣ ਨੂੰ, ਉੱਠਣ ਨੂੰ, ਬਾਹਰ ਘੁੰਮਣ ਨੂੰ। ਸੋ ਗੱਡੀ ਸਾਡੀ ਕਰਦੇ ਆ ਸਫਾਈ। ਕੱਲ੍ਹ ਦੇ ਮੱਛਰ ਮੁੱਛਰ ਬਹੁਤ ਲੱਗੇ ਸੀ ਗੱਡੀ ਤੇ ਮੂਹਰੇ। ਤੇ ਨਾਲ ਮਾਮਾ ਜੀ ਇੰਗਲੈਂਡ ਤੋਂ, ਨਹਾ ਧੋ ਕੇ ਸਾਰੇ ਫਰੈਸ਼ ਆ ਤੇ ਅੱਗੇ ਜਾਂਦੇ ਆ ਤੇ ਜਾ ਕੇ ਛਕਦੇ ਆ ਬ੍ਰੇਕਫਾਸਟ, ਚਾਹ ਪੀਂਦੇ ਆ, ਪਰੌਂਠਾ ਛਕਦੇ ਆ। ਮੈਂ ਕਿਹਾ ਇੱਥੇ ਮਤਲਬ ਜਿੱਦਾਂ ਹੁਣ ਆਪਾਂ ਪੰਜਾਬ ਤੋਂ ਤੁਰੇ ਸੀ, ਫਿਰ ਤੁਸੀਂ ਇੰਦੌਰ ਆਏ, ਜਿੱਦਾਂ ਜਿੱਦਾਂ ਆਪਾਂ ਗਾਂਹ ਜਾਈ ਜਾਣਾ, ਉੱਦਾਂ ਉੱਦਾਂ ਨਾਸ਼ਤਾ ਵੀ ਬਦਲੀ ਜਾਣਾ।
ਹਾਂ, ਬਦਲੀ।
ਜਿੱਦਾਂ ਪਿੱਛੇ ਪਰੌਂਠੇ ਚੱਲਦੇ ਸੀ, ਇੱਥੇ ਮੂਹਰੇ ਇਡਲੀ ਸਾਂਬਰ, ਬੜਾ ਪਾਓ, ਇਦਾਂ ਦੀਆਂ ਆਈਟਮਾਂ ਆਉਣ ਲੱਗ ਪੈਣੀਆਂ।
ਪੋਹਾ, ਪੋਹਾ।
ਪੋਹਾ, ਪੂਹਾ, ਹਾਂਜੀ, ਹਾਂਜੀ, ਹਾਂ, ਉਹ ਇੱਧਰ ਜ਼ਿਆਦਾ ਐਮਪੀ 'ਚ ਜ਼ਿਆਦਾ ਖਾਂਦੇ ਆ, ਹਾਂਜੀ।
ਸੁਣਿਆ ਨਹੀਂ।
ਚਲੋ ਬਾਕੀ ਦੇਖਦੇ ਆ, ਜੋ ਵੀ ਮਿਲਿਆ ਖਾਣਾ ਤਾਂ ਪੈਣਾ ਹੀ ਆ। ਹੱਥ 'ਚ ਫੜ ਲਈਏ।
ਹਾਂਜੀ, ਹਾਂਜੀ।
ਚਲੋ ਜੀ।
ਲਓ ਜੀ, ਲਓ ਜੀ, ਬੋਲੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਟੂਰ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
3 ਦਿਨ ਹੋ ਗਏ ਚੱਲਿਆਂ ਨੂੰ, ਹਾਲੇ ਤੱਕ ਪਹੁੰਚੇ ਨਹੀਂ ਆਪਣੇ ਰਾਹ ਦੇ ਉੱਤੇ। ਕਾਰ ਚ ਦੋ ਦੋ ਆ ਜੀ। ਹਾਂਜੀ, ਮਣੀ ਭਾਜੀ ਕਿੱਦਾਂ, ਠੀਕ ਹੈ? ਉਹ ਤੇ ਦੀਦੀ ਕਿੱਦਾਂ, ਠੀਕ ਹੈ? ਅੱਛਾ ਜੀ। ਨਹੀਂ, ਨਹੀਂ, ਚਲੋ।
ਸੋ ਫਾਈਨਲੀ ਰਸਤੇ 'ਚ ਢਾਬੇ ਤੇ ਰੁਕੇ ਆ। ਸੋ ਇੱਥੋਂ ਛਕਾਂਗੇ ਲੰਗਰ ਪਾਣੀ। ਬਹੁਤ ਵਧੀਆ ਆ, ਹਾਈਵੇ ਤੇ ਬਣਿਆ ਆ। ਸੋ ਸਿਟਿੰਗ ਤਾਂ ਵਧੀਆ ਦੇਖਣ ਨੂੰ।
ਉਹ ਚਾਰ ਜਣੇ ਜੀ ਉੱਧਰ ਆ, ਉੱਧਰ ਚੱਲਦੇ।
ਇੱਧਰ ਹੀ ਆ ਜਾਓ, ਆ ਜਾਓ ਇੱਧਰ।
ਵੜਾ ਪਾਓ।
ਝੂਠਾ ਸਾਲਾ।
ਬੜੇ ਦਿਨ ਤੋਂ ਖਾਣ ਨੂੰ ਦਿਲ ਕਰਦਾ ਸੀ, ਇਹ ਨਹੀਂ ਪਤਾ ਵੀ ਮਹਾਰਾਸ਼ਟਰ ਆ ਕੇ ਖਾਣਾ।
ਇਹ ਕਹਿੰਦੇ 24 ਘੰਟੇ ਲੱਗਣੇ ਤੁਹਾਨੂੰ ਇੱਥੇ ਲੱਗਾ ਆਪਣੀ ਫੈਕਟਰੀ ਤੇ ਤੁਹਾਡੇ ਮੇਰੀ ਫੈਕਟਰੀ ਤੇ 24 ਘੰਟੇ ਲੱਗ ਰਿਹਾ।
ਭਾਈ ਨੇ ਆਰਡਰ ਕੀਤਾ ਮਿਸਲ ਪਾਓ। ਇਹ ਵੀ ਭਾਈ ਮਹਾਰਾਸ਼ਟਰ ਡਿਸ਼ ਆ।
Maharashtra dish, authentic, authentic, authentic dish.
ਹਾਂ ਹਾਂ ਹਾਂਜੀ, Okay okay. ਅਸੀਂ ਕੀਤਾ ਡੋਸਾ, ਪਹਿਲਾਂ ਭਟੂਰੇ ਕੀਤੇ ਸੀ, ਉਹ ਕਹਿੰਦੇ ਟਾਈਮ ਲੱਗਣਾ। ਤੇ ਇਡਲੀ ਸਾਂਬਰ, ਆਹ ਇੱਕ ਬੜਾ ਪਾਓ ਖਾ ਕੇ ਹਟੇ ਆ, ਆਹ ਖਾ ਕੇ ਬਾਅਦ ਚ ਦੇਖਦੇ ਆ।
ਕਿ ਮੇਰੇ ਛੋਟੇ ਭਰਾ ਦੀ ਸੱਸ ਆਪਣੇ ਸੰਸਾਰਿਕ ਯਾਤਰਾ ਪੂਰੀ ਕਰਕੇ ਚਲੇ ਗਏ, ਅਚਾਨਕ ਸਰੀਰ ਵਿਛੋੜਾ ਦੇ ਗਏ। ਦੱਸ ਕਿਆ ਬਾਤ ਹੈ।
ਚਾਹ ਬੜੀ ਸਵਾਦ ਆ। ਭਾਜੀ ਦੱਸਦੇ ਆ ਕਿ ਇੱਥੇ ਮਿਲਦੀ ਆ ਫਿਲਟਰ ਕਾਫੀ, ਬਟ ਉਹਨਾਂ ਕੋਲ ਅਵੇਲੇਬਲ ਹੈ ਨਹੀਂ। ਗਾਂਹ ਜਾ ਕੇ ਜਿੱਥੇ ਚੱਲੇ ਆ ਉੱਥੇ ਪੀਵਾਂਗੇ। ਕਿੱਥੇ ਚੱਲੇ ਆ ਆਪਾਂ? ਕਿੱਥੇ ਉੱਦਾਂ?
ਕੋਲਹਾਪੁਰ।
ਕੋਲਹਾਪੁਰ, ਮਹਾਰਾਸ਼ਟਰ ਦੇ ਵਿੱਚ ਕੋਲਹਾਪੁਰ ਆ, ਉੱਥੇ ਪਹੁੰਚਣਾ ਤੇ ਉਹ ਇੱਥੋਂ ਹੋਣਾ 400 ਕਿਲੋਮੀਟਰ ਭਾਈ,
ਇੱਥੋਂ ਹੈਗਾ 450।
450 ਕਿਲੋਮੀਟਰ ਆ। ਸੋ ਜਿਹੜੀ ਫਿਲਟਰ ਕਾਫੀ ਆ ਨਾ, ਉੱਥੇ ਜਾ ਕੇ ਪੀਵਾਂਗੇ।
हमारा भी मिला।
ਕਾਰਡ ਦੇ ਕਾਰਡ ਦੇ।
ਪਰ ਚਾਹ ਬੜੀ ਸਵਾਦ।
ਪੀਓਐਸ ਲਿਓ, ਕਾਰਡ ਵਾਲੀ।
ਲਓ ਜੀ, ਟੈਂਕੀਆਂ ਕਰ ਲਈਆਂ ਫੁੱਲ ਤੇ ਹੁਣ ਚੱਲਾਂਗੇ ਅੱਗੇ ਵੱਲ ਨੂੰ। ਘੱਟੋ ਘੱਟ 3 ਘੰਟੇ ਹੁਣ ਕਿਤੇ ਬ੍ਰੇਕ ਨਹੀਂ ਮਾਰਨੀ, ਗੱਡੀ ਸ਼ੂਕਦੀ ਜਾਊਗੀ। ਜਿੱਥੇ ਮਾੜਾ ਜਿਹਾ ਵਾਸ਼ਰੂਮ ਕਰਨਾ ਹੋਏ ਜਾਂ ਠੰਡਾ ਠੁੰਡਾ ਕੁਛ ਪੀਣਾ ਹੋਵੇ ਫੇਰ ਰੋਕਾਂਗੇ। ਬਾਕੀ ਪਾਣੀ ਦੀ ਪੇਟੀ ਵਿੱਚ ਰੱਖੀ ਆ। ਸੋ ਗਰਮੀ ਇੱਥੇ ਜ਼ਿਆਦੀ ਆ, ਪੰਜਾਬ ਨਾਲੋਂ ਗਰਮੀ ਇੱਥੇ ਜ਼ਿਆਦੀ ਆ। ਜਿੱਦਾਂ ਜਿੱਦਾਂ ਗਾਂਹ ਵੱਧਦੇ ਆ ਨਾ, ਗਰਮੀ ਜ਼ਿਆਦਾ ਮਹਿਸੂਸ ਹੁੰਦੀ ਆ। ਸੋ ਗੱਡੀ 'ਚ ਬਹਿੰਦੇ ਆ, ਥੋੜ੍ਹੇ ਬਹੁਤੇ ਗਾਣੇ ਸੁਣਦੇ ਆ ਤੇ ਅਗਲੇ ਰੂਟ ਵੱਲ ਨੂੰ ਚੱਲਦੇ ਆ। ਮੇਨ ਹਾਈਵੇ ਰੋਡ ਤੇ ਆ, ਪੱਧਰਾ ਇਲਾਕਾ ਆ ਸਾਰਾ ਇੱਥੇ। ਪਰ ਜਿਹੜਾ ਹੋਟਲ ਆ ਉਹ ਬਹੁਤ ਵਧੀਆ, ਕਾਫੀ ਲੈਂਡ ਏਰੀਆ ਇਹਨਾਂ ਦਾ ਵੱਡਾ ਆ ਜਿੱਥੇ ਬਣਿਆ। ਸੋ ਬਹਿੰਦੇ ਆ ਗੱਡੀ 'ਚ, ਚੱਲਦੇ ਆ ਤੇ ਜਾ ਕੇ ਦੇਖਦੇ ਆ ਮਹਾਰਾਸ਼ਟਰ ਦਾ ਕੋਲਹਾਪੁਰ।
वो बर्तन धो लेना जरा।
वो बर्तन धो लेना थोड़ा, हाँ धो के उसके बाद डालना। 2 ਗਲਾਸ ਬਣਾਓ। ਦੇ ਨਜ਼ਰ ਰੱਖਦੇ ਹੋਏ ਪੀਵਾਂਗੇ ਜੂਸ। ਭਾਜੀ ਪੀਣਗੇ ਜੂਸ ਤੇ ਮੈਂ ਪੀਊਂਗਾ ਨਾਰੀਅਲ ਪਾਣੀ। ਭਾਜੀ ਹੁਣੇ ਨਾਰੀਅਲ ਪਾਣੀ ਲੈਣ ਗਏ ਆ। ਇੱਥੇ ਦੇ ਗੰਨੇ ਦੇਖੋ, ਗੰਨੇ। ਤੇ ਅਸੀਂ ਖੜੇ ਆ ਇਸ ਟਾਈਮ ਚਾਂਸਨਲੀ, ਚਾਂਸਨਲੀ ਖੜੇ, ਚਾਂਸਨਲੀ। ਇੱਥੇ ਦੇ ਪਿੰਡਾਂ ਦੇ ਨਾਮ ਵੀ ਇਦਾਂ ਦੇ ਹੀ ਆ। ਸੋ ਹਲੇ ਵੀ ਇੱਥੋਂ 350 ਕਿਲੋਮੀਟਰ ਦੂਰ ਆ। ਪੰਗਾ ਇੱਕ ਇਹ ਆ, ਗੱਡੀ ਚੱਲਦੀ 90 ਤੇ ਆ, 80 90, 80 90 ਤੇ ਚੱਲਦੀ। ਸਿੰਗਲ ਰੋਡ ਆ ਗਿਆ ਹੁਣ ਤੇ ਸਪੀਡ ਬ੍ਰੇਕਰ ਬਹੁਤ ਆ, ਤਾਂ ਕਰਕੇ ਗੱਡੀ ਹੌਲੀ ਚੱਲਦੀ ਆ। ਸੋ ਜਦੋਂ ਤਾਂ ਆ ਜਾਂਦਾ ਦੂਆ ਡਬਲ ਰੋਡ ਵੱਡਾ, ਉਦੋਂ ਗੱਡੀ ਥੋੜੀ ਸਪੀਡ ਫੜਦੀ ਆ। ਇੱਕ ਇਹ ਵੀ ਕਾਰਨ ਆ ਵੀ ਜਿਹੜਾ ਕਵਰ ਘੱਟ ਹੁੰਦਾ। ਤੇ ਰਾਤੀ ਜਦੋਂ ਸੁੱਤੇ ਸੀ, ਨੀਂਦ ਹੈ ਨਾ ਇੰਨੀ ਪੂਰੀ ਪ੍ਰੋਪਰ ਨਹੀਂ ਆਈ, ਤਾਂ ਕਰਕੇ ਹਲੇ ਵੀ ਅੱਖਾਂ 'ਚ ਲਾਲੀ, ਅੱਖਾਂ ਦੁਖਦੀਆਂ ਆ। ਸੋ ਭਾਜੀ ਹੁਣੇ ਗਏ ਆ ਨਾਰੀਅਲ ਪਾਣੀ ਲੈਣ, ਉਹ ਲਿਆਉਣਗੇ ਤਾਂ ਮੈਂ ਪੀਣਾ ਫਿਰ।
ये तो नारियल है पूरा, इसको भी खोलो भैया।
ਜਿਹੜਾ ਪਹਿਲੇ ਵਾਲਾ ਸੀ ਨਾ, ਪਾਣੀ ਸੀਗਾ ਉਹ 'ਚ, ਉਹ ਸਾਲਾ ਪੈਪ 'ਚ ਇਦਾਂ ਦੇ ਪੈਪ 'ਚ ਖਿੱਚ ਹੀ ਨਹੀਂ ਹੁੰਦਾ ਸੀ, ਮੈਂ ਬਾਰ-ਬਾਰ ਖਿੱਚੀ ਜਾਂਦਾ ਸੀ।
ਕਿਉਂ?
ਆ ਆ ਗਿਆ ਜੀ ਸ਼ਿਰਡੀ ਮੰਦਰ, ਬਾਬਾ ਸਾਈਂ ਜੀ ਦਾ ਮੰਦਰ।
ਬਾਹਰੋਂ ਲਾਈਨਾਂ ਸ਼ੁਰੂ ਹੁੰਦੀਆਂ ਨੇ।
ਮੱਥਾ ਤਾਂ ਟੇਕਣਾ ਸੀ ਪਰ ਸਾਡੇ ਕੋਲ ਟਾਈਮ ਥੋੜਾ ਸੀ, ਗਾਂਹ ਪਹੁੰਚਣਾ ਕਿਤੇ। ਪਰ ਆ ਸਾਰਾ ਹੀ ਉਹਦਾ ਭਾਜੀ ਇਹਦੇ ਕਾਫੀ ਗੇਟ ਹੋਣੇ ਆ।
ਇਹਦੇ ਦਰਸ਼ਨ ਕਰਾਉਂਗਾ।
ਹਾਂਜੀ ਹਾਂਜੀ ਸਰਕਾਰ। नहीं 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 नहीं, बाहर आगे जा रहे हैं।
ਨਹੀਂ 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 ਨਹੀਂ, ਦਰਸ਼ਨ ਨਹੀਂ ਜਾਣਾ ਬਾਈ। ਆਹ ਦੇਖੋ ਜੀ ਬਾਈ, ਗੇਟ ਨੰਬਰ 7 ਨੇ, ਮਤਲਬ ਕਿੰਨੇ ਗੇਟ ਹੋਣੇ ਆ ਨਾ?
ਕਿੰਨੇ ਗੇਟ ਨੇ ਜੀ? ਮੈਂ ਰਸ਼ ਬਹੁਤ ਪੈਂਦਾ ਨਾ ਉਰੇ।
ਆ ਇੱਥੇ ਲਾਈਨਾਂ ਲੱਗਦੀਆਂ ਹੋਣੀਆਂ ਸਾਰੀਆਂ।
ਰਾਸ਼ਨ ਨੀਗਾ, ਰਾਸ਼ਨ ਨੀਗਾ।
ਰਸ਼ ਤਾਂ ਹੋਊਗਾ ਤੇ ਇੱਧਰ ਅੱਗੇ ਹੋਊਗਾ।
ਰਸ਼ ਤਾਂ ਹੋਊਗਾ।
ਇਹ 6 ਨੰਬਰ ਗੇਟ ਰਸ਼ ਤੇ
ਨਹੀਂ ਆ ਬੰਦੇ ਜਿਹੜੇ ਪੁੱਛਦੇ ਇਹ ਕਿੱਦਾਂ, ਮਤਲਬ ਪੈਸੇ ਪੂਸੇ ਲੈਂਦੇ?
ਇਹ ਏਜੰਟ ਆ।
ਏਜੰਟ ਨੇ।
ਏਜੰਟ ਆ। ਅੱਛਾ, ਆਹ ਦੇ ਆਹ ਦੇ।
ਬਾਹਰਲਾ ਨੰਬਰ ਆ ਨਾ ਆਪਣਾ।
ਨਹੀਂ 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 ਨਹੀਂ। ਅੱਛਾ ਜੀ, ਇਹਦੇ ਪਿਛਲੇ ਪਾਸੇ ਆ ਮੰਦਰ ਜੀ ਕਿ ਇਹੀ ਮੰਦਰ ਹੀ ਆ?
ਮੈਂ ਦੱਸਦਾ ਇਹ ਨਹੀਂ ਹੈਗਾ।
ਅੱਛਾ ਜੀ।
ਅੰਦਰ ਜਾਂਦੇ ਆ ਮੰਦਰ ਲਈ।
ਥਾਂ ਤਾਂ ਏਜੰਟ ਖੜੇ ਆ ਰੁਕਣ ਨੂੰ।
ਉਹ ਤਾਂ ਵੀਆਈਪੀ।
ਆਹ ਦੇਖੋ ਤਾਂ ਤੁਸੀਂ ਕਹਿੰਦੇ ਰਸ਼ ਨਹੀਂ ਹੈਗਾ।
ਆਹ ਮੇਨ ਕਿਊ ਆ ਜੀ, ਮੇਨ ਕਿਊ ਆ। ਇਹਦੀ ਰਾਈਟ ਸਾਈਡ ਤੇ ਨਾ ਆਹ ਇਹ ਆਹ ਜਿਹੜੀ ਬਿਲਡਿੰਗ ਆ, ਇਹਦੇ ਸੱਜੇ ਪਾਸੇ ਮੰਦਿਰ ਆ, ਥੋੜਾ ਜਿਹਾ ਪਿੱਛੇ ਨੂੰ ਜਾ ਕੇ।
ਅੱਛਾ ਜੀ, ਹਾਂਜੀ ਹਾਂਜੀ। ਅੱਛਾ ਜੀ, ਨਹੀਂ ਰਸ਼ ਹੈਗਾ ਆ।
ਮੈਂ ਦਿਖਾਉਣਾ ਤੈਨੂੰ ਜੇ ਦਿਖਦਾ ਹੋਇਆ।
ਸ੍ਰੀ ਸਾਈ ਬਾਬਾ ਮੰਦਿਰ ਤੁਲਜਾ।
ਆਹ ਦੇਖੋ, ਆਹ ਲਿਖਿਆ ਹੋਇਆ ਨਾ ਸਾਈ ਬਾਬਾ ਮੰਦਿਰ ਏਰੀਆ, ਇਹਦੀ ਬੈਕ ਸਾਈਡ ਤੇ ਮੰਦਿਰ ਆ।
ਹਾਂਜੀ ਹਾਂਜੀ ਹਾਂਜੀ। ਅੱਛਾ, ਇਹਦੀ ਬੈਕ ਸਾਈਡ ਤੇ।
ਰਸ਼ ਤਾਂ ਜੀ ਇੰਨਾ, ਆਪਾਂ ਨੂੰ 3-4 ਘੰਟੇ ਲੱਗਣਗੇ।
ਨਹੀਂ ਨਹੀਂ ਨਹੀਂ, ਫੇਰ ਤਾਂ ਆਪਾਂ ਲੇਟ ਪੈਣਾ ਨਾ ਗਾ। ਦੇਖੋ ਆਹ ਦੇਖੋ ਤਾਂ ਰਸ਼ ਹੈਗਾ ਨਾ, ਆਹ ਦੇਖੋ, ਆਹ ਉਹਦੇ
ਆ ਏਜੰਟ ਕਿੱਦਾਂ ਆ?
ਮਤਲਬ ਇਹਦੀ ਲੈਫਟ ਸਾਈਡ ਤੇ ਮੰਦਿਰ ਆ, ਉਹ ਜਿਹੜਾ ਪਿੱਛੇ ਗਿਆ।
ਭਾਈ ਆ, ਉਹ ਉਹਦੇ ਬਾਬਾ ਜੀ ਬਣੇ। ਕਿਆ ਬਾਤ ਹੈ, ਮਤਲਬ ਕਾਫੀ ਵੱਡਾ ਮੰਦਰ ਹੈ ਜੀ। ਇਹ ਸ਼ਹਿਰ ਦਾ ਨਾਮ ਵੀ ਸ਼ਿਰਡੀ ਹੈ ਜੀ?
ਹਾਂ,
ਸ਼ਿਰਡੀ, ਸ਼ਹਿਰ ਦਾ ਨਾਮ ਸ਼ਿਰਡੀ ਆ ਨਾ, ਬਾਬੇ ਦਾ ਨਾਮ ਤਾਂ ਸਾਈਂ ਬਾਬਾ।
ਸ਼ਿਰਡੀ ਹੈ, ਠੀਕ ਹੈ ਜੀ। ਸਾਈਂ ਬਾਬਾ ਜੀ ਆ।
ਸ਼ਨੀ ਸਿੰਘਪੁਰਾ 70 ਕਿਲੋਮੀਟਰ। ਸ਼ਿਰਡੀ ਨਾ ਬਹੁਤ ਵੱਡਾ ਬਣ ਚੁੱਕਾ ਹੁਣ ਮਾਮਾ ਜੀ।
ਬਿਜ਼ਨਸ ਹੈ ਬਿਜ਼ਨਸ।
ਹਾਂ।
ਹਲੇ ਵੀ ਪਿਆ ਆ 180 ਕਿਲੋਮੀਟਰ। ਸੋ ਸਾਡੀ ਆ ਦੂਜੀ ਬ੍ਰੇਕ ਤੇ ਇੱਥੇ ਪੀਵਾਂਗੇ ਚਾਹ ਤੇ ਨਾਲ ਬੜਾ ਪਾਓ, ਜਿਹੜਾ ਪਿਛਲੇ ਕੁਝ ਦਿਨਾਂ ਤੋਂ ਖਾਣ ਨੂੰ ਬਹੁਤ ਮੈਂ ਤਰਸਿਆ ਪਿਆ ਸੀ ਤੇ ਇੱਥੇ ਹਰ ਦੁਕਾਨ ਤੇ, ਹਰ ਸ਼ਾਪ ਤੇ ਮਿਲਦਾ ਹੀ ਉਹ ਆ। ਨਾਲ ਇੱਕ ਇੱਕ ਖਾਵਾਂਗੇ ਬੜਾ ਪਾਓ ਤੇ ਨਾਲ ਪੀਵਾਂਗੇ ਚਾਹ। ਤੇ ਗੂਗਲ ਮੈਪ ਦਿਖਾ ਰਿਹਾ ਆ ਕਿ ਰਾਤ ਨੂੰ ਲੱਗਾਂਗੇ ਅਸੀਂ 10 ਵਜੇ ਤੇ ਬਾਕੀ ਜਿਹੜੀ ਰੋਟੀ ਆ ਉਹ ਜਾ ਕੇ ਖਾਵਾਂਗੇ ਉੱਥੇ। ਸੋ ਆਹ ਆ ਮੇਨ ਰੋਡ ਬਾਹਰਲਾ। ਮਾਮਾ ਜੀ ਆ ਰਹੇ ਨੇ। ਭਾਈ, ਇਹ ਤਿੰਨ ਚਾਵਾਂ ਤਾਂ ਮੇਰੀਆਂ ਹੋ ਗਈਆਂ, ਤੁਸੀਂ ਆਪਣੀ ਇੱਕ ਚੱਕ ਲਓ। ਦੇਖੋ ਜੀ ਚਾਹ ਦਾ ਕੱਪ।
ਨਹੀਂ, ਜਿਹੜੇ ਪਹਿਲਾਂ ਇੱਥੇ ਪਏ ਸੀਗੇ?
ਉਹ ਵੀ ਨਹੀਂ, ਨਹੀਂ, ਸੇਮ ਹੀ, ਸੇਮ ਹੀ ਸੀ, ਸੇਮ ਹੀ ਸੀ। ਚਾਹ ਮਿਲਦੀ ਏਦਾਂ ਆ ਇੱਧਰ ਕੱਪਾਂ 'ਚ।
भैया, चाय फिर वही दे दी आपने।
क्या है, बड़ा साइज का नहीं है इनके पास।
नहीं है?
नहीं।
यही पीना पड़ेगा।
जूस वाले गिलास में।
चलो रहने दो, क्या है, डबल डबल ले लो।
नहीं, नहीं, बहुत है।
नहीं, मुश्किल नहीं, ऐसे ऐसे ही पिएंगे। ਹੁਣ ਇੱਦਾਂ ਹੀ ਪੀਣੀ ਪੈਣੀ ਹੈ। ਇਹ ਤਾਂ ਦੋ ਘੁੱਟ ਪੀਤੇ ਤਾਂ ਬਸ।
ਬਸ।
ਇੰਨੇ ਦਾ ਸਵਾਦ ਹੀ ਹੁਣ।
ਇਧਰ ਵਾਪਸੀ ਤੇ ਨਾ ਏਮ ਨਾ ਕਰੋ, ਆਪਾਂ 16-17 ਘੰਟੇ ਡਰਾਈਵ ਕਰਾਂਗੇ। 16-17 ਘੰਟੇ ਡਰਾਈਵ ਕਰਕੇ ਜਿਹੜਾ ਅੱਗੇ ਸ਼ਹਿਰ ਆਉਂਦਾ ਹੋਇਆ, ਉੱਥੇ ਆਪਾਂ ਜਾ ਕੇ ਸਟਾਪ ਕਰਾਂਗੇ।
ਇਦਾਂ ਹੀ ਕਰ ਲਓ।
ਡਿਸਕਸ਼ਨ ਹੋ ਰਹੀ ਹੈ ਵਾਪਸ ਜਾਣ ਦੀ, ਕਿਹੜੇ ਰੂਟ ਤਾਂ ਨਹੀਂ ਜਾਣਾ।
ਆਪਾਂ ਨਾ ਔਰੰਗਾਬਾਦ ਦਾ ਰੂਟ ਫੜੀਏ। ਹਾਂ ਬਈ ਕਾਕਾ।
ਮਾਮਾ ਜੀ।
ਦੇਖਿਆ ਕਾਕਾ?
अपना जो भी है काम बांट के दे दे सबको।
गांव में काम बांट देना है।
तो अभी खाली चाय पानी होता है, जो भी कुछ भी है, नाश्ता वाश्ता होता है बस।
बढ़िया है।
हाँ।
मतलब ये है कि
और कल हल्दी पे क्या होता है?
हाँ, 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 इसके लिए बुलाते हैं।
आज मेरे पास फोन आया था सुशांत का।
कल हल्दी पे क्या होता है?
हल्दी समझ लो कि ये थोड़ा अभी सिस्टम बदल रहा है। पहले ऐसे होता था कि आज ये चाय पानी हो गया, कल होगा कि गांव में जितने भी भगवान हैं, मंदिर है, उनका सबका विजिट करके हाथ जोड़ के आने का, पत्रिका देके, इनविटेशन हर भगवान को देके, हाँ, वो करना होता है।
ठीक है।
और दूसरे दिन शादी होती है, उस दिन सुबह पहले हल्दी होगी, फिर वो जो गले में डालने वाला होता है।
माला।
हाँ, नहीं, शादी में दाल की आमटी।
ये दाल की आमटी आ गई, ठीक है।
हाँ, ये बासुंदी सफेद वाली।
सफेद क्या है?
ये दूध, बासुंदी बोलते हैं उसको, दूध से बनता है।
अच्छा।
अच्छा जी।
और क्या डालते हैं इसमें?
दूध को गाढ़ा करके, उसमें शक्कर और मसाला डालते हैं बस।
अच्छा।
खोआ ही है।
हाँ, हाँ, खीर की तरह।
मतलब खीर की तरह है।
और एक हो गई लहसुन की चटनी।
ठेचा हो गया।
हाँ, एक हो गई अपनी कोकोनट की चटनी। बस।
और ये गेहूं की रोटी है।
ਰਾਤੀ ਅਸੀਂ ਪਹੁੰਚ ਗਏ ਸੀ 10 ਕੁ ਵਜੇ, ਲੇਟ ਬਹੁਤ ਹੋ ਗਏ ਸੀ, ਥੱਕੇ ਬਹੁਤ ਸੀਗੇ, ਤਾਂ ਟਾਇਰਡ ਬਹੁਤ ਜ਼ਿਆਦਾ ਸੀਗੇ। ਸੋ ਰਾਤੀ ਪ੍ਰਸ਼ਾਦਾ ਛਕ ਕੇ ਤੇ ਰਾਤੀ ਸੌਂ ਗਏ ਸੀ। ਪਹਿਲਾਂ ਉਹਨਾਂ ਦੇ ਘਰੇ ਗਏ ਸੀ ਜਿਹਨਾਂ ਦੇ, ਤੇ ਉਹਨਾਂ ਦੇ ਘਰੇ ਬੈਠੇ ਪ੍ਰਸ਼ਾਦਾ ਉੱਥੇ ਛਕਿਆ ਸੀਗਾ। ਉਸ ਤੋਂ ਬਾਅਦ ਉਹ ਸਾਨੂੰ ਹੋਟਲ 'ਚ ਛੱਡ ਗਏ ਸੀ। ਹੋਟਲ 'ਚ ਰਾਤ ਰਹਿਣ ਤੋਂ ਬਾਅਦ ਹੁਣ ਸਵੇਰੇ ਬ੍ਰੇਕਫਾਸਟ ਕਰਨ ਆਏ ਆ ਤੇ ਇੱਥੇ ਦਾ ਬ੍ਰੇਕਫਾਸਟ ਦੇਖਦੇ ਆ। ਅੰਦਰ ਰਸ਼ ਬਹੁਤ ਆ।
ਮੇਰੀ
ਕਿੱਦਾਂ ਲੱਗਾ?
ਮੇਰੀ ਬਹੁਤ ਵਧੀਆ।
ਫੂਡ ਕਿੱਦਾਂ ਲੱਗਾ? ਹਲੇ ਪੂਰੀਆਂ ਆਉਣੀਆਂ।
ਹਾਂ, ਕਰਦੇ ਆ ਪਾਉਣੇ।
ਪੂਰੀ ਨੇ।
ਕਿਹੜੀ ਆਉਣੀ?
ਕੁਰਮਾ ਪੂਰੀ।
ਕੋਰਮਾ ਪੂਰੀ ਮੰਗਾਈ, ਕੋਰਮਾ ਪੂਰੀ।
ਆ ਗਈ, ਆ ਗਈ, ਆ ਗਈ।
ਦੇਖੋ ਕਿੱਦਾਂ ਦੀ ਆ। ਲਓ ਜੀ, ਆ ਗਈ, ਆ ਗਈ। ਆ ਜਾ ਬਈ, ਆ ਜਾ। ਲਓ ਜੀ, ਆ ਆਇਆ ਕੋਰਮਾ ਪੂਰੀ। ਨਾਲ ਕੀ ਆ?
ਬਹੁਤ ਵੱਡੇ ਆ।
ਹਾਂ, ਛੋਲੇ ਨਹੀਂ ਹੈਗੇ, ਹੋਰ ਹੀ ਕੁਛ ਹੈ ਨਾ।
ਹਾਂ।
ਠੀਕ ਆ ਭਾਈ। ਹਾਂ, ਬਸ ਆਹੀ ਹੋਣੀ ਆ ਇੱਥੇ।
ਆ ਸਬਜ਼ੀ ਨੂੰ ਕੁਰਮਾ ਕਹਿੰਦੇ ਨੇ।
ਇਹਨੂੰ ਕੋਰਮਾ ਕਹਿੰਦੇ ਆ।
ਸਾਂਬਰ ਕਹਿੰਦੇ ਨੇ, ਮਤਲਬ ਕੋਕੋਨਟ ਗ੍ਰੇਵੀ ਦੇ ਵਿੱਚ।
ਇਹਨਾਂ ਕੋਲ ਚਨੇ ਮੰਗਾ ਸਕਦੇ ਆ ਅਲੱਗ?
ਨਾ, ਉਹ ਵੀ ਹੈ।
ਨਹੀਂ ਹੋਣੇ ਨਾ। ਲਓ ਜੀ, ਬਾਕੀ ਆਉਂਦੇ ਆ ਤਾਂ ਦੇਖਦੇ ਆ ਕਿੱਦਾਂ ਦਾ ਸਵਾਦ। ਆਹ ਹੈ ਫਿਲਟਰ ਕਾਫੀ। ਇਹ ਕੱਲ੍ਹ ਦੇ ਲੱਭਦੇ ਪਏ ਸੀ। ਭਾਜੀ, ਇਹ ਚ ਹੁੰਦਾ ਕੀ ਆ? ਮਤਲਬ ਜ਼ਿਆਦਾ ਖਾਸ ਕੀ ਹੁੰਦਾ ਇਹ ਚ?
ਇਹਦੀ ਕਾਫੀ ਦਾ ਫਰਕ ਹੁੰਦਾ।
ਅੱਛਾ ਜੀ। ਨਹੀਂ, ਕੁਝ ਫਿਲਟਰ ਕਰਦੇ ਆ।
ਆਪਾਂ ਜਿਵੇਂ ਅੱਗੇ ਆਪਣੇ ਪੁਰਾਣੇ ਫਿਲਟਰ ਹੁੰਦੇ ਨੇ ਪਾਣੀ ਵਾਲੇ।
ਹਾਂਜੀ ਹਾਂਜੀ।
ਇੱਕ ਟੈਂਕੀ ਉੱਪਰ ਹੁੰਦੀ ਸੀ, ਇੱਕ ਟੈਂਕੀ ਥੱਲੇ ਹੁੰਦੀ ਸੀ।
ਹਾਂਜੀ ਹਾਂਜੀ।
ਉੱਪਰੋਂ ਪਾਣੀ ਪਾਉਂਦੇ, ਸਾਫ਼ ਹੋ ਕੇ ਥੱਲੇ ਆਉਂਦਾ ਸੀ।
ਠੀਕ ਹੈ, ਠੀਕ ਹੈ।
ਉੱਪਰਲੇ ਫਿਲਟਰ ਦੇ ਵਿੱਚ ਪਾਉਂਦੇ ਕਾਫੀ ਪਾਊਡਰ, ਉਹ ਥੋੜਾ ਪਾਉਂਦੇ ਪਾਣੀ।
ਅੱਛਾ ਜੀ।
ਫਿਰ ਉਹ ਕਾਫੀ ਦੇ ਨਾਲ ਛਣ ਛਣ ਕੇ ਆਉਂਦਾ ਥੱਲੇ।
ਹਾਂ, ਇਹ ਬਣਾਉਂਦੇ ਵੀ ਇੱਕ ਅਲੱਗ ਤਰ੍ਹਾਂ ਦਾ ਭਾਂਡਾ ਜਿਹਾ ਹੁੰਦਾ ਨਾ ਕੋਈ। ਹਾਂ, ਚਲੋ ਦੇਖਦੇ ਹਾਂ। ਗੱਲਬਾਤ ਤਾਂ ਹੈ ਬਾਕੀ ਭਾਜੀ ਵਧੀਆ।
ਜੋ ਸਾਰੇ ਰੀਤੀ ਰਿਵਾਜ ਹੈ, ਸਾਰੇ ਕਰੋ।
ਲੋ ਜੀ, ਅਸੀਂ ਚੱਲੇ ਹੁਣ ਇੱਥੋਂ ਘਰ ਨੂੰ ਤੇ ਇਹਨਾਂ ਦਾ ਰਿਵਾਜ ਹੈ ਵਿਦਾਇਗੀ ਇਦਾਂ ਕਰਦੇ ਆ, ਟੋਪੀ ਦੇ ਕੇ ਪਰ ਤੌਲੀਆ ਦੇ ਕੇ ਤਾਂ ਨਾਲ ਨਾਰੀਅਲ ਆਹ ਸਾੜੀ। ਮੈਨੂੰ ਨਹੀਂ ਪਤਾ ਸਾਡੀ ਵਾਰੀ ਵੀ ਆਉਂਦੀ ਕਿ ਨਹੀਂ। ਭਾਜੀ, ਆਊ ਵਾਰੀ ਆਪਣੀ? ਹੈਂ?
ਹੋ ਗਈ ਚਾਰ।
ਚਾਰ ਪਈਆਂ, ਟੋਪੀਆਂ ਵੀ ਪਈਆਂ ਪਿੱਛੇ।
ਚਾਰ ਨਾਰੀਅਲ ਹੋ ਗਏ। ਚੱਲ ਹਜੂਰ ਸਾਹਿਬ ਆਪਾਂ ਤੌਲੀਆ ਹੋ ਗਿਆ।
ਸਾਡੀ ਵਾਰੀ ਹਾਂ, ਸਾਨੂੰ ਨਹਾਉਣ ਲਈ ਤੁਹਾਡੇ ਕੋਲ ਤੌਲੀਆ ਆ ਗਿਆ। ਤੌਲੀਆ ਹੈ ਨਹੀਂ ਸੀ ਨਹਾਉਣ ਲਈ ਸਾਡੇ ਕੋਲ। ਇਹ ਟੋਪੀ ਹੁਣ ਬਣਾਉਣਗੇ ਸਾਡੇ ਵੀ। ਅੰਮਾ ਜੀ, ਆਪਾਂ ਮਹਾਰਾਸ਼ਟਰ ਹੀ ਬਣ ਗਏ ਅੱਜ।
ਉਹ ਲੈ ਜਾਣਾ ਮੰਮੀ ਗੁਰੇ, ਆਪਾਂ ਲੈ ਜਾਣਾ, ਘਰ ਲੈ ਜਾਂਗੇ। ਤੁਸੀਂ ਫੜ ਤਾਂ ਲਓ।
ये चीज़।
ठीक है।
तो ये मैं आपके हाथ में दे रहा हूँ, बस इतनी सी बात।
Thank you.
Best shot. ठीक है।
काय झालंय बाळा?
गले में डालूं?
ते काढून ठेवायचं. तुम्हाला मी सेमच येते, फक्त मला हे आहे.
इतना शुक्र हो मेरे।
अच्छा, ठीक है, ठीक है। अभी हो जाएगी?
शादी हुई होती तो मैं साड़ी दे देता।
नहीं, अभी ये दिया, अभी मेरी शादी हो जाएगी।
हाँ, वही बोल रहा हूँ। आपकी तो वैसे भी होनी है।
ਭਾਈ ਆਪਾਂ ਲੱਗਦੇ ਕਿ ਨਹੀਂ ਮਹਾਰਾਸ਼ਟਰੀ ਪੂਰੇ?
ਆਹ।
ਹੈਂ? ਆਪਾਂ ਇਦਾਂ ਕਰਦੇ ਆ, ਜਿੱਥੇ ਇਕੜੇ ਤਿਕੜੇ ਵੀ, ਕੋਠੇ ਇਹ ਇਕੱਠੇ ਇਹ।
ਆਪਾਂ ਵੀ ਇਕੜੇ ਤਿਕੜੇ ਕਰੀਏ। ਕੁੱਟੇ ਆ ਇਹ।
ਹਾਂ, ਤੇ ਉਹ ਜਿੱਥੇ ਮੂਹਰੇ ਪ੍ਰੋਗਰਾਮ ਨਹੀਂ ਚੱਲਦਾ, ਉੱਥੇ ਜਾ ਕੇ ਬਹਿ ਜਾਂਦੇ ਆ।
ਉਹ ਕੀ ਕਹਿੰਦੇ, ਪੁੜੇ ਗਤੀ ਰੋਧਕ ਹੈ।
ਹਾਂ, ਬਸ ਉਹੀ, ਉਹੀ, ਉਹੀ। ਮਾਮਾ ਜੀ, ਮਾਮਾ ਜੀ, ਮਾਮਾ ਜੀ, ਘੈਂਟ ਲੱਗ ਰਹੇ ਹੋ, ਇੱਕਦਮ ਘੈਂਟ ਲੱਗ ਰਹੇ ਹੋ ਇੱਕਦਮ।
ये हमारे यहाँ
ਸੋ ਹਲੇ ਤਾਂ ਲਾਏ ਆ, ਬਾਕੀ ਗੱਡੀ ਜਦੋਂ ਬੈਠਾਂਗੇ ਉਦੋਂ ਲਾ ਦੇਵਾਂਗੇ। ਇੱਥੇ ਪ੍ਰੋਗਰਾਮ ਚੱਲਦਾ ਇੱਕ, ਜੇ ਉਹਨਾਂ ਦੇ ਵਿੱਚ ਜਾ ਕੇ ਬਹਿ ਗਏ ਤੇ ਐਨ ਉਹਨਾਂ ਵਰਗੇ ਲੱਗਣਾ ਸੀ। ਸੋ ਬਾਕੀ ਹੁਣ ਪਾਵਾਂਗੇ ਚਾਲੇ ਤੇ ਗਾਂਹ ਜਾ ਕੇ ਜਿੱਥੇ ਵੀ ਜੋ ਵੀ ਪ੍ਰੋਗਰਾਮ ਆ ਉੱਥੇ ਬੈਠਾਂਗੇ, ਤਾਂ ਉਸ ਤੋਂ ਬਾਅਦ ਚੱਲਾਂਗੇ ਘਰ ਨੂੰ। ਘਰ ਨੂੰ ਨਹੀਂ, ਇੱਕ ਹੋਰ ਜਗ੍ਹਾ ਜਾਣਾ, ਉਹ ਦੱਸਦੇ ਅੱਗੇ ਜਾ ਕੇ।
असं ना? ए हलवा, ताक, श्रीखंड, बोर, ताक.
पोऱ्या.
काय गा?
तुला काय श्रीखंड पाहिजे?
श्रीखंड.
ਟੋਕਾ ਮਸ਼ੀਨ ਦੇ ਨਾਲ ਨਾਲ ਇੱਥੇ ਕੂਲਰ ਵੀ ਬਣਦੇ ਆ। ਆਹ ਦੇਖੋ, ਇਹਨਾਂ ਦੀ ਕਹਿੰਦੇ ਡਿਮਾਂਡ ਬਹੁਤ ਆ ਇੱਥੇ। ਸੋ ਆਹ ਕੂਲਰ ਬਣਦੇ ਆ, ਇਹਨਾਂ ਨੇ ਘਰ ਪਾਇਆ ਆਪਣਾ। ਸੋ ਸ਼ਾਮ ਦਾ ਵੇਲਾ ਹੋ ਗਿਆ। ਆਹ ਮਾਲਕ ਹੈ ਇਹਨਾਂ ਦੇ, ਤੇ ਮਤਲਬ ਬਹੁਤ ਬਲਕ 'ਚ ਸਮਾਨ ਪਿਆ, ਬਹੁਤ ਜ਼ਿਆਦਾ। ਆਹ ਦੇਖੋ ਪਲਾਸਟਿਕ ਦੇ ਕੂਲਰ, ਪਲਾਸਟਿਕ ਦੇ ਵੀ ਬਣਦੇ ਆ ਤੇ ਲੋਹੇ ਦੇ ਵੀ ਬਣਦੇ ਆ।
लिंक भेजूंगा, आप ऐसे फॉरवर्ड कर देना लोगों को।
ਵਾਹੀ ਕਰ ਚਾਹ।
ਗਲਾਸ ਕਿਤਨੇ ਦਿਖਾਏ।
ਹਾਂ, ਚਲੋ ਆਪਾਂ ਦੇਖਦੇ ਹਾਂ। ਇੱਥੇ ਚਾਹ ਨੂੰ ਕਹਿੰਦੇ ਆ ਜੀ ਚਾਹਾ, ਚਾਹਾ ਕਹਿੰਦੇ ਚਾਹ ਨੂੰ, ਚਾਹਾ। ਰੋਡ ਬਹੁਤ ਵਧੀਆ, ਇਸੇ ਰੋਡ ਥਾਣੀ ਅਸੀਂ ਅੱਗੇ ਜਾਣਾ। ਤੇ ਸ਼ਾਮਾਂ ਪੈ ਗਈਆਂ, ਅੰਦਰ ਹਲੇ ਗੱਲ ਚੱਲ ਰਹੀ ਆ। ਤੇ ਆ ਚਾਹ ਦੇ ਕੱਪ ਦਿਖਾਉਂਦਾ ਤੁਹਾਨੂੰ ਕਿਹੜੇ ਕਿਹੜੇ ਆ।
सुपारी मला।
ਆਹ ਦੇਖੋ, ਆਹ ਚਾਹ ਦਾ ਕੱਪ ਆ, ਮਤਲਬ ਗੂਠੇ ਵਰਗਾ ਕੱਪ ਆ, ਗੂਠੇ ਵਰਗਾ। ਆ ਵੀ ਕੱਪ ਹੈਗੇ ਆ।
गावात दुसरं काय देऊ?
हैं? आप भी वीडियो में आ रहे हैं। चाय अभी तीन ले लेते हैं, वो पता नहीं इधर आएंगे कि नहीं।
आएंगे, आएंगे।
हैं? तो मैं फोन कर देता हूँ उनको।
नको नको,
वो आ गए हैं बाहर लगता है तो।
नहीं, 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 वो आप, मामा जी, ਹੋਰ ਬੰਦੇ ਆ ਉਹ। वो अंदर ही बैठे हैं। ये तो चाय बनी होगी ना इसमें?
हो, तैयार है।
हाँ, तो ठीक है, तीन कप ले लो।
त्याचा विषय नाही हो,
हम ले लेते हैं अपने अपने लिए, बाकी जो वापस आएंगे, वापस
तुमचं राहिला। सुपारी लागते रे म्हणून
तो मुश्किल नहीं, अभी तीन कप ले लेते हैं भैया, तीन कप कर दो।
आगे किधर गया? वापस चले गया?
नहीं, नहीं, वो उधर फोन लगा दे। आ ले लिए कप।
आओ, ठीक है।
हाँ, आ ਕੱਪ ਕਰ दी यार।
चार, चार।
चार। इसमें से बेटर क्या है?
भी अच्छा है, सब अच्छे से, जो अच्छा है वही रखो।
फैन दो फिर, फैन।
ਵੱਡਾ ਕੱਪ ਵੀ, ਐਡਾ ਕੱਪ ਹੈ ਇਹਨਾਂ ਦਾ।
अच्छा है, ये अच्छा है, ये अच्छा है।
फैन दे दो, फैन। आप क्या बोलते हो इसको?
क्या बोलते हैं? ਕਰੀਮ ਰੋਲ। ਹਾਂ, ਕਰੀਮ ਰੋਲ ਕਹਿੰਦੇ ਆਪਣੇ ਵੀ।
आपने फैन नहीं कहा था? क्या वाला फैन?
ਫੈਨ ਦੂਆ ਹੁੰਦਾ ਭਾਈ, ਸੁੱਕਾ ਜਿਹਾ।
ਸੁੱਕਾ ਹੁੰਦਾ।
ਹਾਂ। चाय बढ़िया। हाँ, मैं देता हूँ, मैं देता हूँ, मैं देता हूँ, ਮੁਸ਼ਕਿਲ। ਮਾਮਾ ਜੀ, ਚਾਹ ਪੀ ਲਓ, ਆ ਜਾਓ। ਸਾਡੀ ਇਹ ਦੋ ਘੁੱਟਾਂ ਦੀ ਚਾਹ ਆ, ਹਨਾ ਮਾਮਾ ਜੀ? ਮੈਂ ਕਿਹਾ ਦੋ ਘੁੱਟਾਂ ਦੀ ਚਾਹ ਆ, ਦੋ ਘੁੱਟ ਪੀਤੀ। ਆਹ ਪਿਆ ਇਹਨਾਂ ਦਾ ਕੱਪ। ਆਹ ਦੇਖਾ ਛੋਟਾ ਜਿਹੜਾ ਕੱਪ ਆ।
चार चाय हो गया।
ਇਹ ਚਾਹ ਨਾਲ ਤਾਂ ਇਦਾਂ ਆ ਜਿੱਦਾਂ ਮੂੰਹ ਗਿੱਲਾ ਕਰਨਾ, ਮਿੱਠਾ ਦੇਖਣਾ। ਪਰ ਸਹੀ ਆ, ਇੰਨਾ ਕੁ ਪੀਣੀ ਵੀ ਉਦਾਂ ਇੰਨੀ ਕੁ ਚਾਹੀਦੀ ਆ। ਆਪਾਂ ਵੀ ਉਧਰ ਬੜੇ ਬੜੇ ਗਲਾਸ ਪੀਂਦੇ ਆ ਨਾ। ਚਲੋ ਬਾਕੀ ਚਾਹ ਪੀ ਕੇ ਤਾਂ ਤੁਰਦੇ ਆ ਇੱਥੋਂ। ਔਰ ਚਾਹ ਦੇਖੋ, ਉਹਦੇ ਮੂੰਹ ਤੇ ਅੱਗ ਮਸੀ ਜਾਂਦੀ ਹੈ। ਔਰ ਖਤਮ ਵੀ ਹੋ ਗਈ।